ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਤਤ ਵਿਚਾਰ ਜੇ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟੱਲ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਕਿਰਪਾ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਜੋ ਪਾਵਨ ਸ਼ਬਦ ਦੀ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਇਹ ਪਵਿੱਤਰ ਸ਼ਬਦ ਗੌੜੀ ਰਾਗ ਦੇ ਵਿੱਚ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਗਿਆ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 239 40 ਦੇ ਉੱਪਰ ਸੁਭਾਏਮਾਨ ਹੈ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਜੀ ਜੋ ਬਖਸ਼ਿਸ਼ ਕਰਦੇ ਨੇ, ਜੋ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਪਾਤਸ਼ਾਹ ਮਹਾਰਾਜ, ਕਿ ਭਾਈ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਜਿਸ ਨੇ ਬਖਸ਼ਿਸ਼ ਕੀਤੀ, ਮਨੁੱਖਾ ਦੇਹੀ ਦਿੱਤੀ ਹੈ, ਔਰ ਇਸ ਮਨੁੱਖਾ ਦੇਹੀ ਦੇ ਨਾਲ ਜੋ ਗੁਰੂ ਦੀ ਰਹਿਮਤ ਦੇ ਨਾਲ ਨਾਮ ਦੀ ਕਮਾਈ ਕਰਨੀ ਹੈ, ਸੇਵਾ ਦੀ ਕਮਾਈ ਕਰਨੀ ਹੈ, ਸੰਗਤਾਂ ਦੀ ਸੇਵਾ ਕਰਨੀ ਹੈ, ਤਾਂ ਕਿ ਸਾਡਾ ਜਿਹੜਾ ਮਨੁੱਖਾ ਜਨਮ ਸਫਲ ਹੋ ਸਕੇ। ਜਿਸ ਕਾਰਜ ਵਾਸਤੇ ਸਾਨੂੰ ਪਰਮਾਤਮਾ ਨੇ ਇਸ ਮਾਤ ਲੋਕ ਦੇ ਵਿੱਚ ਭੇਜਿਆ ਔਰ 84 ਲੱਖ ਜੂਨ ਤੋਂ ਸਾਨੂੰ ਮੁਕਤ ਕਰਕੇ ਇਸ ਦੇਹੀ ਵਿੱਚ ਭੇਜਿਆ, ਤਾਂ ਕਿ ਅੱਗੇ ਅਸੀਂ ਇਸ ਦੇਹੀ ਨੂੰ ਸਫਲ ਕਰਕੇ ਰੱਬ ਦੇ ਵਿੱਚ ਅਭੇਦ ਹੋ ਜਾਈਏ, ਪਰਮਾਤਮਾ ਵਿੱਚ ਮਿਲ ਜਾਈਏ। ਸੋ ਸਾਹਿਬ ਕਿਰਪਾ ਕਰਦੇ ਨੇ। ਗੌੜੀ ਮਹੱਲਾ ਪੰਜਵਾਂ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤਿਗੁਰ ਮੇਰੀ ਰਾਸ।
ਸਾਹਿਬ ਕਿਰਪਾ ਕਰਦੇ ਨੇ ਕਿ ਮੈਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਸਵਾਸ ਸਵਾਸ ਸਿਮਰਾਂ। ਆਪਾਂ ਕਹਿੰਦੇ ਨਾ ਕਿ ਤਿਸ ਗੁਰ ਕੋ ਸਿਮਰਉ ਸਾਸ ਸਾਸ। ਇੱਥੇ ਆਪਣੇ ਆਪ ਨੂੰ ਸੰਬੋਧਨ ਵਾਚਕ ਹੈ ਕਿ ਮੈਂ ਉਸ ਪਰਮਾਤਮਾ ਦਾ, ਇਹ ਨਹੀਂ ਹੈ ਕਿ ਆਪਾਂ ਲੋਕਾਂ ਨੂੰ ਕਹਿ ਰਹੇ ਹਾਂ ਕਿ ਉਸ ਪਰਮਾਤਮਾ ਨੂੰ ਸਿਮਰੋ, ਸਿਮਰ ਸਿਮਰ ਸੁਖ ਪਾਵੋ। ਮਹਾਰਾਜ ਕਹਿੰਦੇ ਨੇ ਮੈਂ ਉਸ ਪਰਮਾਤਮਾ, ਇਹ ਅਕਾਲ ਪੁਰਖ ਵਾਹਿਗੁਰੂ, ਇਹ ਮਨੁੱਖ ਨੂੰ ਉਪਦੇਸ਼ ਦੇ ਰਹੇ ਨੇ, ਸਤਿਗੁਰੂ ਕਿਰਪਾ ਕਰਦੇ ਨੇ ਕਿ ਹਰ ਮਨੁੱਖ ਆਪਣੇ ਤੇ ਆਧਾਰ ਬਣਾ ਕੇ ਬਾਣੀ ਨੂੰ ਪੜ੍ਹਦਾ ਕਿ ਮੈਂ ਉਸ ਪਰਮਾਤਮਾ ਦੇ ਨਾਮ ਨੂੰ ਸਵਾਸ ਸਵਾਸ ਸਿਮਰਾਂ ਤੇ ਜਿਹੜੇ ਮੇਰੇ ਪ੍ਰਾਣਾਂ ਦਾ ਆਸਰਾ ਹੈ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਜਿਹੜੀ ਸਾਡੀ ਪੂੰਜੀ ਹੈ ਨਾ, ਜਿਹੜੀ ਸਾਡੀ ਰਾਸ ਹੈ, ਜੋ ਅਸੀਂ ਇੱਥੇ ਲੈਣ ਵਾਸਤੇ ਆਏ ਹਾਂ ਮਨੁੱਖਾ ਦੇਹੀ, ਨਾ ਤੇ ਸਾਡੇ ਨਾਲ ਘਰ-ਬਾਰ ਜਾਣਾ, ਨਾ ਹੀ ਸਾਡੇ ਨਾਲ ਕੋਈ ਹੋਰ ਜਾਇਦਾਦ, ਧਨ ਦੌਲਤ ਜਾਂ ਭੈਣ ਭਰਾਵਾਂ ਨੇ ਸਾਡੇ ਨਾਲ ਜਾਣਾ ਹੈ। ਸਾਡੇ ਨਾਲ ਉਹ ਪੂੰਜੀ, ਉਹ ਰਾਸ ਜਾਏਗੀ ਜਿਹੜੀ ਪਰਮਾਤਮਾ ਦੇ ਦਰ ਤੋਂ ਅਸੀਂ ਗੁਰੂ ਦੇ ਭਾਣੇ ਵਿੱਚ, ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੀ ਰਜ਼ਾ ਦੇ ਵਿੱਚ ਜਿਹੜਾ ਸਾਡਾ ਸਰਮਾਇਆ ਸਾਡੇ ਨਾਲ ਜਾਣਾ, ਉਹ ਆ ਸੇਵਾ ਤੇ ਸਿਮਰਨ। ਬਾਣੀ ਜੋ ਅਸੀਂ ਪੜ੍ਹਨੀ ਹੈ ਉਹ ਸਾਡਾ, ਸਾਹਿਬ ਕਿਰਪਾ ਕਰਦੇ ਨੇ ਕਿ ਸਤਿਗੁਰੂ ਮੇਰੀ ਰਾਸ ਹੈ, ਭਾਵ ਗੁਰੂ ਹੀ ਮੇਰੀ ਪੂੰਜੀ ਹੈ ਜੋ ਮੈਂ ਪਰਮਾਤਮਾ ਅਕਾਲ ਪੁਰਖ ਦੇ ਦਰ ਤੇ ਗੁਰੂ ਦੀ ਸੇਵਾ, ਗੁਰੂ ਦੀ ਬਾਣੀ, ਗੁਰੂ ਦਾ ਨਾਮ ਜਪਣਾ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਗੁਰੂ ਦਾ ਦਰਸ਼ਨ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਗੁਰ ਕਾ ਦਰਸ਼ਨ, ਦਰਸ਼ਨ ਪਰਸੈ ਗੁਰੂ ਕੇ। ਅੱਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਕੇ ਮੈਨੂੰ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ, ਮੈਨੂੰ ਉਸ ਪਰਮਾਤਮਾ ਅਕਾਲ ਪੁਰਖ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ ਤੇ ਗੁਰੂ ਦੇ ਚਰਨ ਭਾਵ ਗੁਰੂ ਦੇ ਨਾਮ ਦੇ ਵਿੱਚ ਜੁੜ ਕੇ ਮੈਂ ਆਪਣੇ ਜਨਮਾਂ ਜਨਮਾਂ ਦੀ ਮੈਲ ਧੋ ਲਵਾਂ। ਗੁਰੂ ਦੇ ਚਰਨ ਕੀ ਨੇ? ਗੁਰੂ ਦੇ ਚਰਨ ਨੇ ਸ਼ਬਦ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜੀ ਸਾਡੀ ਸੁਰਤ ਹੈ, ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਸਾਹਿਬ ਕਿਰਪਾ ਕਰਦੇ ਨੇ ਕਿ ਇਸ਼ਨਾਨ ਕਰਕੇ ਜਦੋਂ ਨਾਮ ਦੇ ਵਿੱਚ ਜੁੜਦੇ ਹਾਂ, ਜਦੋਂ ਆਤਮਾ ਦੇ ਨਾਲ ਪਰਮਾਤਮਾ ਦਾ ਮੇਲ ਹੁੰਦਾ, ਆਤਮ ਹੈ ਪਰਮਾਤਮਾ, ਤੇ ਅਸੀਂ ਪ੍ਰੇਮ ਦੇ ਨਾਲ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ। ਇਹ ਮੰਤਰ ਸਾਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਗੁਰਾਂ ਨੇ ਕਿਰਪਾ ਕੀਤੀ ਹੈ। ਤੇ ਕਹਿਣ ਲੱਗੇ ਮੈਂ ਗੁਰੂ ਦਾ ਨਾਮ ਜਪ ਕੇ, ਗੁਰੂ ਦੀ ਬੰਦਗੀ ਕਰਕੇ, ਆਪਣੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ ਜਨਮਾਂ ਜਨਮਾਂ ਦੀ ਮੈਲ ਹੈ ਜਿਹੜੀ ਮੇਰੀ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾਹ, ਉਹ ਅਸੀਂ ਧੋ ਕੇ ਪਰਮਾਤਮਾ ਦੇ ਚਰਨਾਂ 'ਚ ਪਵਿੱਤਰ ਕਰਕੇ ਮਨ ਨੂੰ ਲੈ ਕੇ ਜਾਣਾ। ਗੁਰਦੇਵ ਕਿਰਪਾ ਕਰਦੇ ਨੇ। ਗੁਰ ਕੀ ਰੇਨ ਨਿਤ ਮੱਜਨ ਕਰੂ, ਜਨਮ ਜਨਮ ਕੀ ਹਉਮੈ ਮਲ ਹਰੂ। ਗੁਰ ਕੀ ਰੇਨ, ਗੁਰੂ ਦੇ ਰੇਨ ਭਾਵ ਗੁਰੂ ਦੇ ਚਰਨਾਂ ਦੀ ਧੂੜ ਭਾਵ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਮੇਰੇ ਗੁਰੂ ਦੀ ਜਿਹੜੀ ਚਰਨ ਧੂੜ ਭਾਵ ਕਿ ਗੁਰੂ ਦੇ ਨਾਮ ਦੀ ਸੰਗਤਾਂ ਦੀ ਸੇਵਾ ਕਰਕੇ, ਸੰਗਤਾਂ 'ਚ ਨਾਮ ਜਪ ਕੇ, ਸੰਗਤ ਕਰਕੇ ਕਹਿਣ ਲੱਗੇ ਨੇ ਮੈਂ ਆਪਣੇ ਜਨਮਾਂ ਜਨਮਾਂ ਦੀ ਹਉਮੈ ਦੀ ਮੈਲ ਆ ਜਿਹੜੀ ਉਹਦੇ ਤੋਂ ਮੁਕਤੀ ਪ੍ਰਾਪਤ ਕਰਾਂਗਾ। ਇੱਕ ਤਾਂ ਆਪਾਂ ਇਸ਼ਨਾਨ ਕਰਦੇ ਹਾਂ ਸਰੋਵਰ ਸਾਹਿਬ 'ਚ, ਜਿਹਦੇ ਚੋਂ ਸਾਡਾ ਸਰੀਰ ਪਵਿੱਤਰ ਹੁੰਦਾ। ਇੱਕ ਅਸੀਂ ਸੰਗਤ ਵਿੱਚ ਬੈਠ ਕੇ ਇਸ਼ਨਾਨ ਕਰਦੇ ਹਾਂ। ਸੰਗਤ ਵਿੱਚ ਬੈਠਣਾ, ਹਾਜ਼ਰੀ ਭਰਨੀ, ਗੁਰਬਾਣੀ ਦਾ ਕਥਾ ਕੀਰਤਨ, ਗੁਰਬਾਣੀ ਦਾ ਪਾਠ ਸੁਣਨਾ, ਸਾਡੇ ਜਨਮਾਂ ਜਨਮਾਂ ਦੀ ਹਉਮੈ ਦੀ ਮੈਲ ਧੋਤੀ ਜਾਂਦੀ ਹੈ। ਜਿੱਥੇ ਹਉਮੈ ਖਤਮ ਹੋ ਗਈ ਉੱਥੇ ਰੱਬ ਦਾ ਨਾਮ ਆ ਜਾਂਦਾ। ਭਾਵ ਕਿ ਮੈਂ ਮੇਰੀ ਖਤਮ ਹੋ ਜਾਂਦੀ ਹੈ, ਸਿਰਫ ਪਰਮਾਤਮਾ ਹੀ ਦਿਸਦਾ ਚਾਰੇ ਪਾਸੇ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਤਿਸ ਗੁਰ ਕੋ ਝੁਲਾਮੂ ਪਾਖਾ, ਮਹਾ ਅਗਨ ਤੇ ਹਾਥ ਦੇ ਰਾਖਾ। ਮੈਂ ਉਸ ਗੁਰੂ ਦੀ ਸੰਗਤ ਨੂੰ, ਗੁਰੂ ਨੂੰ ਸਾਹਿਬ ਕਿਰਪਾ ਕਰਦੇ ਨੇ ਕਿ ਪੱਖੇ ਦੇ ਨਾਲ ਸੇਵਾ ਕਰਾਂ। ਪਹਿਲਾਂ ਪੱਖੇ ਦੀ ਸੇਵਾ ਲੋਕ ਕਰਦੇ ਸੀ ਉਹਨਾਂ ਟਾਈਮਾਂ ਦੇ ਵਿੱਚ, ਜਦੋਂ ਬਿਜਲੀ ਵਗੈਰਾ ਨਹੀਂ ਹੁੰਦੀ ਸੀ, ਵੱਡੇ ਪੱਖੇ ਹੁੰਦੇ ਸੀ ਤੇ ਬਹੁਤ ਦਮ ਦੇ ਨਾਲ, ਬਹੁਤ ਜ਼ੋਰ ਦੇ ਨਾਲ ਉਸ ਦੀ ਸੇਵਾ ਹੁੰਦੀ ਸੀ। ਪੱਖਾ ਝੱਲਣਾ, ਵੱਡਾ ਪੱਖੇ। ਸਾਹਿਬ ਕਹਿੰਦੇ ਨੇ ਮੈਂ ਸੰਗਤਾਂ ਦੀ ਸੇਵਾ ਕਰਾਂ, ਸੰਗਤਾਂ ਨੂੰ ਪੱਖਾ ਝੱਲਾਂ। ਜਿਵੇਂ ਹੁਣ ਸ਼ਹੀਦੀ ਦਿਹਾੜਾ ਆਪਾਂ ਮਨਾਉਣ ਜਾ ਰਹੇ ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਤੇ ਕਹਿਣ ਲੱਗੇ ਗੁਰੂ ਅਰਜਨ ਦੇਵ ਮਹਾਰਾਜ ਸੰਗਤਾਂ ਦੀ ਬੜੀ ਸੇਵਾ ਕਰਦੇ ਸੀ, ਆਪ ਬਜ਼ੁਰਗਾਂ ਦੇ ਚਰਨ ਘੁੱਟਦੇ ਸੀ ਸੱਚੇ ਪਾਤਸ਼ਾਹ ਮਹਾਰਾਜ, ਪੱਖਾ ਝੱਲਦੇ ਸੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਗੋਬਿੰਦਵਾਲ ਸਾਹਿਬ ਦੇ ਵਿੱਚ ਆਪਣੇ ਨਾਨਕੇ ਪਿੰਡ ਦੇ ਵਿੱਚ ਬਾਦਸ਼ਾਹ ਮਹਾਰਾਜ ਨੇ ਅਵਤਾਰ ਧਾਰਿਆ ਤੇ ਬੀਬੀ ਮਾਤਾ ਭਾਨੀ ਦੀ ਕੁੱਖੋਂ ਗੁਰੂ ਅਮਰਦਾਸ ਮਹਾਰਾਜ ਦੀ ਬੇਟੀ। ਔਰ ਕਹਿਣ ਲੱਗੇ ਬੜੀਆਂ ਅਸੀਸਾਂ ਲਈਆਂ ਗੁਰੂ ਅਮਰਦਾਸ ਮਹਾਰਾਜ ਤੋਂ। ਕਹਿਣ ਲੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਗੁਰੂ ਅਮਰਦਾਸ ਮਹਾਰਾਜ ਪੀੜ੍ਹਿਆ ਸਾਹਿਬ ਤੇ ਬੈਠੇ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਰੁੜਦੇ ਰੁੜਦੇ ਪਿਛਲੇ ਪਾਸਿਓਂ ਜਦੋਂ ਹੱਥ ਪਾ ਕੇ ਢੂਈ ਨੂੰ ਖੜੇ ਹੋਏ ਤਾਂ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤਾ ਆਪਣੀ ਬੇਟੀ ਨੂੰ। ਕਹਿਣ ਲੱਗੇ ਕਿਹੜਾ ਪੁਰਖ ਹੈ ਭਾਰੀ ਜਿਹਨੇ ਮੰਜੀ ਹਿਲਾਤੀ ਸਾਡੀ ਸਾਰੀ। ਤੇ ਮਾਤਾ ਭਾਨੀ ਨੇ ਕਹਿਣ ਲੱਗੇ ਪਿਤਾ ਜੀ ਤੁਹਾਡਾ ਦੋਹਤਾ ਜੇ। ਤੇ ਮਹਾਰਾਜ ਕਹਿੰਦੇ ਦੋਹਤਾ ਬਾਣੀ ਦਾ ਬੋਹਿਥਾ, ਭਾਵ ਕਿ ਇਹ ਬਾਣੀ ਦਾ ਜਹਾਜ਼ ਹੈ। ਤੇ ਗੁਰੂ ਅਮਰਦਾਸ ਮਹਾਰਾਜ ਦੇ ਇਹ ਪਵਿੱਤਰ ਬਚਨ ਪੂਰਨ ਹੋਏ ਪਿਆਰੇ ਖਾਲਸਾ ਜੀ। ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੇ 35 ਮਹਾਂਪੁਰਸ਼ਾਂ ਦੀ ਬਾਣੀ ਹੈ, ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸਭ ਤੋਂ ਵੱਧ ਬਾਣੀ 1430 ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਨ। ਬਹੁਤ ਜ਼ਿਆਦਾ ਕਰੀਬ 700 ਦੇ ਆਸ-ਪਾਸ ਜਿਹੜੇ ਅੰਗ ਨੇ ਇਕੱਲੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਨੇ। ਸੋ ਕਹਿਣ ਲੱਗੇ ਗੁਰੂ ਦੀ ਸੇਵਾ ਕਰਕੇ ਮੈਂ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰਾਂ। ਬੜੀ ਸੇਵਾ ਕੀਤੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ। ਜਦੋਂ ਗੁਰੂ ਰਾਮਦਾਸ ਮਹਾਰਾਜ ਦੀ ਅੰਤਮ ਸੰਸਕਾਰ ਤੋਂ ਬਾਅਦ, ਭੋਗ ਤੋਂ ਬਾਅਦ ਜਦੋਂ ਪੱਗ ਦੇਣ ਲੱਗੇ, ਦੋ ਪੱਗਾਂ ਬਾਬਾ ਸ੍ਰੀ ਚੰਦ ਨੇ ਭੇਜੀਆਂ ਤੇ ਭੇਜਦੇ ਹੁੰਦੇ ਸੀ ਉਹ, ਗੁਰੂ ਨਾਨਕ ਦੇ ਘਰੋਂ ਹੀ ਪੱਗਾਂ ਆਉਂਦੀਆਂ ਸੀ। ਤੇ ਕਹਿਣ ਲੱਗੇ ਵੀ ਆ ਸੰਸਾਰੀ ਪੱਗ ਆ, ਜਿਹੜਾ ਪਿਤਾ ਪੁਰਖੀ ਪੱਗ ਹੈ ਤਾਂ ਵੱਡੇ ਪੁੱਤਰ ਨੂੰ ਪਿਰਥੀ ਚੰਦ ਦੇ ਬਣਾ ਦੇਣੀ, ਤੇ ਜਿਹੜੀ ਗੁਰਿਆਈ ਦੀ ਪੱਗ ਹੈ, ਗੱਦੀ ਦੀ ਪੱਗ ਹੈ, ਇਹ ਗੁਰੂ ਰਾਮਦਾਸ ਮਹਾਰਾਜ ਦੇ ਕਹਿਣ ਮੁਤਾਬਕ ਭਾਈ ਉਹਨਾਂ ਨੇ ਇਹ ਗੱਦੀ ਹੈ ਜਿਹੜੀ ਗੁਰੂ ਨਾਨਕ ਦੀ ਗੁਰਿਆਈ ਹੈ ਜਿਹੜੀ, ਇਹ ਛੋਟੇ ਪੁੱਤਰ ਨੂੰ ਅਰਜਨ ਦੇਵ ਨੂੰ ਦੇਣਾ। ਸੋ ਇਸ ਗੱਲ ਦਾ ਪਿਰਥੀ ਚੰਦ ਨੇ ਬੜਾ ਰੌਲਾ ਪਾਇਆ ਪਿਆਰੇ ਖਾਲਸਾ ਜੀ ਕਿ ਮੈਂ ਵੱਡਾ ਹਾਂ, ਇਹ ਪੱਗ ਮੈਨੂੰ ਮਿਲਣੀ ਚਾਹੀਦੀ ਹੈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਝਗੜਾ ਨਹੀਂ ਕੀਤਾ ਗਾ। ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਭਰਾ ਨੂੰ ਕਿਹਾ, ਵੀਰ ਜੀ ਘਰ ਦੇ ਵਿੱਚ ਕਲੇਸ਼ ਮਾੜਾ ਹੁੰਦਾ ਹੈ, ਔਰ ਜੇ ਤੁਹਾਨੂੰ ਪੱਗ ਦੀ ਲੋੜ ਹੈ, ਔਰ ਉਹਨਾਂ ਨੇ ਪੱਗ ਦੇ ਦਿੱਤੀ। ਪਰ ਕਹਿਣ ਲੱਗੇ ਬਚਨਾਂ 'ਚ ਬਲ ਹੁੰਦਾ ਹੈ, ਜਿਹੜੇ ਬਚਨ ਨੇ ਗੁਰੂ ਦੇ ਉਹਨਾਂ 'ਚ ਬਲ ਹੈ। ਜਦੋਂ ਗੁਰੂ ਬਚਨ ਕਰ ਗਏ ਕਿ ਗੁਰਿਆਈ ਹੈ ਜਿਹੜੀ ਉਹ ਗੁਰੂ ਅਰਜਨ ਦੇਵ ਨੂੰ ਦਿੱਤੀ ਜਾਵੇ। ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਰਹਿਮਤ ਕੀਤੀ ਹੈ। ਕਹਿਣ ਲੱਗੇ ਵੀ ਗੁਰੂ ਦੀ ਸੇਵਾ ਦੇ ਨਾਲ ਦਾਤ ਦੀ ਪ੍ਰਾਪਤ ਹੁੰਦੀ ਹੈ। ਕਹਿੰਦੇ ਨੇ ਸਤ ਤਿਸ ਗੁਰ ਕੋ ਝੁਲਾਵੂੰ ਪਾਖਾ, ਮਹਾ ਅਗਨ ਤੇ ਹਾਥ ਦੇ ਰਾਖਾ। ਜਿਸ ਗੁਰੂ ਨੇ ਸਾਨੂੰ ਤ੍ਰਿਸ਼ਨਾ ਦੀ ਅੱਗ ਤੋਂ, ਸੰਸਾਰੀ ਵਿਕਾਰਾਂ ਦੀ ਅੱਗ ਤੋਂ ਹੱਥ ਦੇ ਕੇ ਬਚਾਇਆ ਹੈ। ਨਹੀਂ ਦੁਨੀਆ ਸੰਸਾਰੀ ਅੱਗ ਦੇ ਵਿੱਚ ਖਤਮ ਹੋ ਰਹੀ ਹੈ। ਮੋਹ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਲੋਕ ਮਾਇਆ ਮਾਇਆ ਕਰਦੇ ਹਨ, ਪਰ ਪਰਮਾਤਮਾ ਤੋਂ ਦੂਰ ਹੋ ਕੇ ਮਨੁੱਖਾ ਦੇਹੀ ਜੀਵਨ ਦੀ ਬਾਜੀ ਹਾਰ ਜਾਂਦੇ ਨੇ। ਅੰਤਕਾਲ ਛਾੜ ਚੱਲੇ ਦੋਨੋਂ ਕਰ ਝਾੜ ਕੇ, ਅੰਤਲੇ ਟਾਈਮ ਤੇ ਦੋਨੇ ਹੱਥ ਝਾੜ ਕੇ ਜੱਗ ਤੋਂ ਚਲੇ ਜਾਂਦੇ ਨੇ। ਨਾ ਤਾਂ ਸੇਵਾ ਹੁੰਦੀ ਆ ਤੇ ਨਾ ਸਿਮਰਨ ਹੁੰਦਾ ਕੋਲੇ, ਨਾ ਸਤ ਸੰਗਤ ਦੀਆਂ ਘੜੀਆਂ ਉਹਦੇ ਜੀਵਨ 'ਚ ਹੁੰਦੀਆਂ ਨੇ ਤੇ ਸੰਸਾਰੀ ਪਦਾਰਥਾਂ ਤੇ ਨਾਲ ਤੁਰਦੇ ਨਹੀਂ, ਪਰ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਬੰਦਗੀ ਨਾਲ ਜਾਂਦੀ ਹੈ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਤਿਸ ਗੁਰ ਕੇ ਗ੍ਰਹਿ ਢੋਵੂੰ ਪਾਣੀ, ਜਿਸ ਗੁਰ ਤੇ ਅਕਲ ਗਤ ਜਾਣੀ। ਇੱਥੇ ਅਕਲਾਂ ਦਾ ਮੁੱਲ ਪੈਂਦਾ ਹੈ, ਇੱਥੇ ਗੁਰਬਾਣੀ ਮੁਤਾਬਕ ਜੀਵਨ ਨੂੰ ਜਿਉਣ ਦੀ ਕਦਰ ਪੈਂਦੀ ਆ, ਮੁੱਲ ਪੈਂਦਾ। ਆਪਣੀ ਮੱਤ ਨਾਲ ਇੱਥੇ ਗੁਰੂ ਸਾਹਿਬ ਦੇ ਦਸਾਂ ਜਾਮਿਆਂ 'ਚ ਵਰਤ ਕੇ ਸਾਰੇ ਜੀਵਨ ਦਾ ਤਜਰਬਾ ਬੰਦੇ ਨੂੰ ਦਿੱਤਾ। ਜਦੋਂ ਬੰਦਾ ਗੁਰੂ ਵਾਲਾ ਬਣਦਾ, 239 ਸਾਲਾਂ ਦਾ ਪੜਾਅ ਗੁਰੂ ਨਾਨਕ ਸਾਹਿਬ ਤੋਂ ਦਸਵੇਂ ਪਾਤਸ਼ਾਹ ਤੱਕ ਲੱਗਿਆ ਤੇ ਬੰਦੇ ਨੂੰ ਅੰਮ੍ਰਿਤ ਛਕਣ ਦੇ ਨਾਲ, ਰਹਿਤ ਮਰਜ਼ਾਦਾ 'ਚ ਤੁਰਨ ਦੇ ਨਾਲ ਉਹਦੇ ਕੋਲੇ ਸਪੋਜ਼ ਕਰੋ ਬੰਦਾ 15 ਸਾਲਾਂ ਦਾ ਤੇ ਜਦੋਂ 239 ਸਾਲਾਂ ਦਾ ਤਜਰਬਾ ਉਹਦੇ ਕੋਲੇ ਆ ਗਿਆ ਤੇ ਸਮਝ ਲਓ ਉਹ ਬੰਦੇ ਦੀ ਉਮਰ 270 ਸਾਲਾਂ ਦਾ ਤਜਰਬਾ ਉਹਦੇ ਕੋਲੇ ਹੋ ਜਾਂਦਾ, 65-70 ਸਾਲ ਦਾ ਤਜਰਬਾ ਉਹਦੇ ਕੋਲੇ ਹੋ ਜਾਂਦਾ। ਭਾਵ ਕਿ ਗੁਰੂਆਂ ਨੇ ਜ਼ਿੰਦਗੀ ਦਾ ਸਾਰਾ ਤਜਰਬਾ ਬੰਦੇ ਨੂੰ ਦਿੱਤਾ ਤੇ ਨਹੀਂ ਤਾਂ ਬੰਦਾ ਜਦੋਂ ਸਾਰੀ ਉਮਰ ਭੋਗ ਲੈਂਦਾ, ਉਹ ਕਹਿਣ ਲੱਗਿਆ ਅਕਲ ਹੁਣ ਆਈ ਸੀ ਜਿਉਣ ਦੀ, ਪਰ ਹੁਣ ਮੌਤ ਆ ਗਈ, ਜ਼ਿੰਦਗੀ ਖਤਮ ਹੋ ਗਈ ਹੈ। ਸੋ ਇਸ ਕਰਕੇ ਕਹਿੰਦੇ ਨੇ ਮੈਂ ਉਸ ਗੁਰੂ ਦੇ ਗ੍ਰਹਿ ਤੇ ਪਾਣੀ ਢੋਵਾਂ ਤੇ ਪਾਣੀ ਢੋ ਕੇ ਸੰਗਤਾਂ ਦੀ ਸੇਵਾ ਕਰਾਂ, ਲੰਗਰਾਂ ਦੇ ਵਿੱਚ ਪਾਣੀ ਲਿਆਵਾਂ। ਪਾਣੀ ਦੀ ਕਿੱਲਤ ਹੁੰਦੀ ਸੀ। ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਆਪਾਂ ਵਿਚਾਰ ਕਰਦੇ ਹਾਂ ਕਿ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਨੇ ਖੂਹ ਲਵਾਇਆ। ਉਹਨਾਂ ਟਾਈਮਾਂ 'ਚ ਤਖਤ ਸਾਹਿਬ ਤੇ ਲੰਗਰ ਬਣਦਾ ਸੀ ਤੇ ਜਲ ਲੈਣ ਵਾਸਤੇ, ਪ੍ਰਸ਼ਾਦ ਦੇਗ ਤਿਆਰ ਕਰਨ ਵਾਸਤੇ ਜਗਾ ਰਾਮ ਤੀਰਥ ਤੋਂ ਖੂਹ ਤੋਂ ਪਾਣੀ ਲੈ ਕੇ ਆਉਂਦੀਆਂ ਸੀ ਸੰਗਤਾਂ, ਕਿੱਥੇ ਜਾਣਾ ਪੈਂਦਾ ਸੀ। ਹੁਣ ਅਗਲਾ ਸੋਚਦਾ ਕਿ ਖੂਹ ਲਵਾਇਆ ਕਿੱਡੀ ਗੱਲ ਆ, ਪਰ ਨਹੀਂ, ਉਦੋਂ ਦੇ ਲੋਕਾਂ ਨੂੰ ਤੇ ਇੱਦਾਂ ਜਿਵੇਂ ਰੱਬ ਮਿਲ ਗਿਆ ਹੁੰਦਾ ਇੱਦਾਂ ਮਹਿਸੂਸ ਹੋਇਆ ਕਿ ਹੁਣ ਇੱਥੇ ਖੂਹ ਲੱਗ ਗਿਆ, ਸੰਗਤਾਂ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਨੇ ਖੂਹ ਲਵਾਤਾ ਤੇ ਲੋਕ ਇੱਥੋਂ ਪਾਣੀ ਲੈ ਕੇ ਜਾਣ ਲੱਗ ਗਏ, ਇੱਥੇ ਪਾਣੀ ਖੁੱਲ੍ਹਾ ਜਲ ਵਰਤਣ ਲੱਗ ਗਿਆ ਲੰਗਰਾਂ 'ਚ ਤੇ ਇਸ਼ਨਾਨ ਪਾਣੀ ਨੂੰ। ਸੋ ਇਸ ਕਰਕੇ ਉਦੋਂ ਪਾਣੀ ਢੋਣਾ ਪੈਂਦਾ ਸੀ, ਦਰਿਆਵਾਂ ਤੋਂ ਲਿਆਉਣਾ ਪੈਂਦਾ ਸੀ।
ਤੇ ਜਿਸ ਗੁਰੂ ਤੋਂ ਅਕਲ ਦੀ ਪ੍ਰਾਪਤੀ ਕੀਤੀ ਹੈ, ਜਿਹੜਾ ਬੰਦਾ ਆਪਣੀ ਮੱਤ ਛੱਡਣ ਨੂੰ ਤਿਆਰ ਨਹੀਂ ਹੈ, ਆਪਣੀ ਮੱਤ ਛੱਡਣੀ ਪੈਂਦੀ ਹੈ, ਗੁਰੂ ਦੀ ਮੱਤ ਲੈਣੀ ਪੈਂਦੀ ਹੈ। ਤੇ ਜੇ ਗੁਰੂ ਦੀ ਮੱਤ ਕੋਲੇ ਨਹੀਂ, ਫਿਰ ਸਾਡੇ ਪੱਲੇ ਕੱਖ ਨਹੀਂ ਪੈਂਦਾ। ਪਿਰਥੀ ਚੰਦ ਨੇ ਮਾਇਆ 'ਚ ਧਿਆਨ ਰੱਖਿਆ, ਪਰ ਗੁਰੂ ਦੀ ਅਕਲ ਨਹੀਂ ਲਈ ਗਈ, ਗੁਰੂ ਦੀ ਮੱਤ ਨਹੀਂ ਲਈ ਹੈ। ਇਸ ਕਰਕੇ ਪਿਰਥੀ ਚੰਦ ਗੁਰੂ ਦਾ ਪੁੱਤਰ ਹੋਣ ਦੇ ਬਾਵਜੂਦ ਵੀ ਬੇਸਤਕਾਰਾ ਜੱਗ ਤੋਂ ਚਲਾ ਗਿਆ। ਨਾ ਉਹਦੀ ਪਤਨੀ ਨੇ ਮੱਤ ਲਈ ਹੈ। ਬੀਬੀ ਕਰਮੋ ਮਾਤਾ ਗੰਗਾ ਜੀ ਨਾਲ ਝਗੜੇ ਕਰਦੀ ਰਹਿੰਦੀ ਸੀ। ਜਿਹੜੇ ਬੰਦੇ ਕੋਲੇ ਗੁਰੂ ਦੀ ਅਕਲ ਨਹੀਂ ਹੈ ਨਾ, ਉਹ ਕਲੇਸ਼ ਜ਼ਰੂਰ ਰੱਖਦਾ ਹੈ। ਉਹ ਐਵੇਂ ਸੰਸਾਰੀ ਆਪਣੇ ਕਬੀਲੇ ਨਾਲ ਜਾਂ ਸਿੱਖ ਪੰਥ ਦੇ ਹੋਰ ਕਿਸੇ ਉਹਦਾ ਭਾਵ ਉਹਦੇ ਕੋਲੇ ਲੜਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈ। ਸੋ ਜਿਹਨੇ ਬੰਦੇ ਨੇ ਗੁਰੂ ਦੀ ਅਕਲ ਲਈ ਆ, ਗੁਰੂ ਅਰਜਨ ਦੇਵ ਮਹਾਰਾਜ ਤੇ ਬੜੇ ਵਾਰ ਕੀਤੇ ਪਿਰਥੀ ਚੰਦ ਨੇ, ਔਰ ਬੜੇ ਉਹਨਾਂ ਦੇ ਬੇਟੇ ਨੂੰ ਜਿਹੜਾ 13 ਸਾਲਾਂ ਤੋਂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਏ ਨੇ, ਅਵਤਾਰ ਧਾਰੇ, ਉਹਨੇ ਮਾਰਨ ਦੇ ਬੜੇ ਤਾਏ ਨੇ ਯਤਨ ਕੀਤੇ, ਪਰ ਗੁਰੂ ਅਰਜਨ ਦੇਵ ਮਹਾਰਾਜ ਸ਼ਾਂਤੀ 'ਚ ਰਹੇ, ਕਿਉਂਕਿ ਉਹਨਾਂ ਨੂੰ ਅਕਲ ਸੀ, ਇਸ ਗੱਲ ਦਾ ਗਿਆਨ ਸੀ, ਇਲਮ ਸੀ ਕਿ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਕੋਈ ਬੰਦਾ ਬੰਦੇ ਨੂੰ ਮਾਰ ਨਹੀਂ ਸਕਦਾਗਾ। ਜੋ ਕਰ ਰਿਹਾ ਜੀਵਨ ਦੇਣਾ ਮੌਤ ਦੇਣੀ ਪਰਮਾਤਮਾ ਦੇ ਹੱਥ ਵਿੱਚ ਹੈ। ਸਾਹਿਬ ਕਿਰਪਾ ਕਰਦੇ ਨੇ, ਤਿਸ ਗੁਰ ਕੇ ਗ੍ਰਹਿ ਪੀਸੂ ਨੀਤਾ, ਜਿਸ ਪ੍ਰਸਾਦ ਬੈਰੀ ਸਭ ਮੀਤਾ। ਜਿਸ ਗੁਰੂ ਦੀ ਕਿਰਪਾ ਦੇ ਨਾਲ, ਜਿਸ ਗੁਰੂ ਦੀ ਰਹਿਮਤ ਦੇ ਨਾਲ ਜਿਹੜੇ ਮੈਨੂੰ ਵੈਰੀ ਦੀਂਦੇ ਸੀ ਉਹ ਵੀ ਮੈਨੂੰ ਮਿੱਤਰ ਦਿਸਣ ਲੱਗ ਗਏ ਨੇ। ਵੈਰ ਵਿਰੋਧ ਖਤਮ ਹੀ ਹੋ ਗਿਆ ਸਾਰਾ। ਕਹਿਣ ਲੱਗੇ ਮੈਂ ਉਸ ਗੁਰੂ ਦੇ ਦਰ ਦੇ ਉੱਤੇ ਕਹਿੰਦੇ ਮੈਂ ਚੱਕੀ ਨਾਲ ਆਟਾ ਪੀਵਾਂ। ਭਾਵ ਉਹਨਾਂ ਟਾਈਮਾਂ ਦੇ ਵਿੱਚ ਹੱਥ ਨਾਲ ਚੱਕੀ ਚਲਾ ਕੇ ਕਣਕ ਪੀਹ ਕੇ ਆਟਾ ਤਿਆਰ ਕਰਕੇ ਲੰਗਰ ਪਕਾਉਣਾ ਹੁੰਦਾ ਸੀ, ਬੜੀ ਮਿਹਨਤ ਕਰਨੀ ਪੈਂਦੀ ਸੀ। ਸੋ ਕਹਿਣ ਲੱਗੇ ਚੱਕੀ ਚਲਾਵਾਂ ਮੈਂ ਗੁਰੂ ਦੇ ਦਰ ਤੇ, ਚੱਕੀ ਨਾਲ ਆਟਾ ਪੀਹ ਕੇ ਸੰਗਤਾਂ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਾਵਾਂ, ਜਿਸ ਗੁਰੂ ਦੀ ਕਿਰਪਾ ਦੇ ਨਾਲ ਮੇਰੇ ਅੰਦਰੋਂ ਵੈਰ ਖਤਮ ਹੋ ਗਿਆ ਔਰ ਵੈਰੀ ਦੇ ਵਿੱਚੋਂ ਵੀ ਮੈਨੂੰ ਮਿੱਤਰਤਾ ਦਿਸਣ ਲੱਗੀ ਹੈ, ਪਰ ਵੈਰੀ ਦੇ ਵਿੱਚੋਂ ਵੀ ਮੈਨੂੰ ਰੱਬ ਦਿਸਦਾ ਹੈ, ਪਰਮਾਤਮਾ ਦਿਸਦਾ ਹੈ। ਸੋ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਸਾਹਿਬ ਰਹਿਮਤ ਕਰਦੇ ਨੇ। ਸਾਹਿਬ ਕਹਿਣ ਲੱਗੇ ਭਾਈ ਤਿਸ ਗੁਰ ਕੇ ਗ੍ਰਹਿ ਪੀਸੂ ਨੀਤਾ, ਜਿਸ ਪ੍ਰਸਾਦ ਬੈਰੀ ਸਭ ਮੀਤ, ਜਿਨ ਗੁਰ ਮੋਕੋ ਦੀਨਾ ਜੀਉ, ਆਪਣਾ ਦਾਸਰਾ ਆਪੇ ਮੁੱਲ ਲਿਓ। ਜਿਸ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ। ਵੇਖੋ, ਗੁਰੂ ਦੇ ਘਰੇ ਮੱਥਾ ਟੇਕਣ ਆਇਆ ਬੰਦਾ, ਕੋਈ ਪੁੱਤ ਮੰਗਦਾ, ਕੋਈ ਘਰ ਮੰਗਦਾ, ਕੋਈ ਜਾਇਦਾਦਾਂ ਸੰਸਾਰੀ ਪਦਾਰਥ ਮੰਗਦਾ, ਗੁਰੂ ਦੇ ਦੇ ਕੇ ਮੋੜੀ ਜਾਂਦਾ ਵੀ ਲਓ ਭਾਈ, ਸਭ ਨੂੰ ਦੇਈ ਜਾਂਦਾ। ਇੱਕ ਕਹਿਣ ਲੱਗੀ ਉਹਦਾ ਦਾਸ, ਉਹਦਾ ਪਿਆਰਾ ਕੋਈ ਗਰੀਬ ਖੜਾ ਆ ਕੇ ਗੁਰੂ ਦੀ ਲਾਈਨ 'ਚ, ਪਰ ਗੁਰੂ ਸਾਹਿਬ ਨੇ ਉਸ ਨੂੰ ਕੋਲੇ ਬੁਲਾ ਕੇ ਭਾਈ ਜੋਗੇ ਵਾਂਗੂ ਗੋਦੀ 'ਚ ਬਹਾ ਲਿਆ, ਕੋਲੇ ਬਹਾ ਲਿਆ ਤੇ ਭਾਵ ਕਿ ਉਸ ਨੂੰ ਆਪਦੇ ਘਰ ਦੀਆਂ ਚਾਬੀਆਂ ਹੀ ਫੜਾ ਦਿੱਤੀਆਂ। ਔਰ ਸੰਸਾਰੀ ਪਦਾਰਥ ਭਾਵ ਕਿ ਜਿਨ੍ਹਾਂ ਨੂੰ ਆਪਾਂ ਸੰਤ ਕਹਿੰਦੇ ਆ, ਜਿਨ੍ਹਾਂ ਨੂੰ ਆਪਾਂ ਗੁਰਮੁਖ ਕਹਿੰਦੇ ਆ, ਜਿਨ੍ਹਾਂ ਨੂੰ ਆਪਾਂ ਬ੍ਰਹਮ ਗਿਆਨੀ ਕਹਿੰਦੇ ਆ, ਜਿਨ੍ਹਾਂ ਨੂੰ ਆਪਾਂ ਸੂਰਮੇ ਕਹਿੰਦੇ ਆ, ਭਾਵ ਕਿ ਗੁਰੂ ਉਹਨਾਂ ਨੂੰ ਜਿਵੇਂ ਬਾਬਾ ਜੱਸਾ ਸਿੰਘ ਆਹਲੂਵਾਲੀਏ ਵਰਗੇ ਜਾਂ ਹੋਰ ਤਮਾਮ ਸਿੱਖ ਹੋਏ ਨੇ, ਜਿਨ੍ਹਾਂ ਨੂੰ ਗੁਰੂ ਆਪਣਾ ਸਾਰਾ ਹੀ ਘਰ ਦਾ ਉਸ ਤੇ ਕਿਰਪਾ ਕਰਕੇ ਉਸ ਨੂੰ ਸਾਰੀਆਂ ਵਡਿਆਈਆਂ ਦਿੰਦਾ ਹੈ ਤੇ ਦੁਨੀਆ ਆ ਕੇ ਉਹਨਾਂ ਕੋਲੇ ਆ ਕੇ ਝੁਕਦੀ ਆ ਕਿ ਸਾਨੂੰ ਸਾਡੀ ਬੇਨਤੀ ਕਰੋ, ਸਾਡੀ ਅਰਦਾਸ ਕਰੋ। ਭਾਵ ਕਿ ਗੁਰੂ ਐਡੀ ਕਿਰਪਾ ਕਰਦਾ ਹੈ। ਕਹਿਣ ਲੱਗੇ ਆਪਣਾ ਦਾਸਰਾ ਆਪੇ ਮੁੱਲ, ਗੁਰੂ ਨੇ ਆਪਦਾ ਦਾਸਰਾ ਆਪੇ ਮੁੱਲ ਲੈ ਲਿਆ, ਭਾਵ ਕਿ ਉਸ ਨੂੰ ਖਰੀਦ ਲਿਆ, ਭਾਵ ਕਿ ਉਸ ਨੂੰ ਆਪਣਾ ਬਣਾ ਲਿਆ ਤੇ ਆਪਣੇ ਘਰ ਦਾ ਆਗੂ ਬਣਾ ਦਿੱਤਾ। ਜਿਹੜੇ ਕਹਿੰਦੇ ਸੀ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਕੀਰੇ ਹਮ ਥਾਪੇ, ਵੀ ਅਸੀਂ ਤਾਂ ਕੀੜਿਆਂ ਵਰਗੇ ਸੀ, ਰੁਲਦੇ ਫਿਰਦੇ ਸੀ, ਰੋਟੀ ਤੋਂ ਮੁਹਤਾਜ ਸੀ ਤੇ ਗੁਰੂ ਨੇ ਸਾਨੂੰ ਬਾਦਸ਼ਾਹੀਆਂ ਬਖਸ਼ਤੀਆਂ, ਗੁਰੂ ਨੇ ਸਾਨੂੰ ਤਖਤਾਂ ਤੇ ਬਿਠਾ ਦਿੱਤਾ। ਨਵਾਬ ਕਪੂਰ ਸਿੰਘ ਵਰਗਿਆਂ ਨੂੰ, ਗੋਹੇ ਲਿੱਦ ਚੱਕਣ ਵਾਲੇ, ਘੋੜਿਆਂ ਦੀ ਸੇਵਾ ਕਰਨ ਵਾਲਿਆਂ ਨੂੰ ਨਵਾਬੀਆਂ ਬਖਸ਼ ਦਿੱਤੀਆਂ। ਸੋ ਸਾਹਿਬ ਕਿਰਪਾ ਕਰਦੇ ਨੇ, ਇਹ ਗੁਰੂ ਦੀ ਵਡਿਆਈ ਹੈ, ਗੁਰੂ ਦੀ ਬਖਸ਼ਿਸ਼ ਹੈ, ਰਹਿਮਤ ਕਰਦੇ ਨੇ, ਸਾਹਿਬ ਕਿਰਪਾ ਕਰਦੇ ਨੇ। ਆਪੇ ਲਾਇਓ ਆਪਣਾ ਪਿਆਰ, ਸਦਾ ਸਦਾ ਤਿਸ ਗੁਰ ਕੋ ਨਮਸਕਾਰ। ਭਾਈ ਜਦੋਂ ਗੁਰੂ ਕਿਰਪਾ ਕਰਦਾ ਨਾ, ਉਸ ਨੂੰ ਬਾਣੀ ਪੜ੍ਹਨ ਨੂੰ ਉਹਦਾ ਜੀ ਕਰਦਾ, ਸਿਮਰਨ ਕਰਨ ਨੂੰ ਉਹਦਾ ਜੀ ਕਰਦਾ, ਗੁਰਬਾਣੀ ਦੀ ਕਥਾ ਕੀਰਤਨ ਸੁਣਨ ਨੂੰ ਉਹਦਾ ਜੀ ਕਰਦਾ। ਤੇ ਜਦੋਂ ਉਹ ਪਿਆਰ ਲਾ ਦਿੰਦਾ, ਆਪਣਾ ਬਾਣੀ ਨਾਲ ਪਿਆਰ ਬਣ ਜਾਂਦਾ, ਤੇ ਉਹ ਫਿਰ ਉਸ ਗੁਰੂ ਤੇ ਇੰਨਾ ਮਾਣ ਕਰਦਾ ਕਿ ਮੈਂ ਵਾਰ-ਵਾਰ ਗੁਰੂ ਨੂੰ ਨਮਸਕਾਰ ਕਰਾਂ। ਐਸੇ ਲੋਕ ਨੇ ਜਿਹੜੇ ਮਹੀਨੇ ਤੋਂ ਗੁਰਦੁਆਰੇ ਜਾਂਦੇ ਆ ਸੰਗਰਾਂਦ ਤੇ ਜਾਂ ਕੋਈ ਦੁੱਖ ਸੁੱਖ 'ਚ ਕਿਤੇ ਜਾਂਦੇ ਨੇ, ਪਰ ਉਹ ਸਿੱਖ ਸੁਬਾਹ ਸ਼ਾਮ ਜਾਂ ਹਰ ਰੋਜ਼ ਗੁਰੂ ਦੇ ਦਰਸ਼ਨ ਕਰਦਾ, ਗੁਰੂ ਨੂੰ ਨਮਸਕਾਰ ਕਰਦਾ, ਕਿਉਂਕਿ ਗੁਰੂ ਦੀਆਂ ਰਹਿਮਤਾਂ ਨੂੰ ਉਹ, ਗੁਰੂ ਦੀਆਂ ਬਖਸ਼ਿਸ਼ਾਂ ਨੂੰ ਉਹ ਆਪਣੇ ਹਿਰਦੇ ਵਿੱਚ ਵਸਾ ਕੇ ਗੁਰੂ ਦਾ ਅਦਬ ਸਤਿਕਾਰ ਕਰਦਾ ਕਿ ਮੇਰੇ ਤੇ ਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਨਹੀਂ ਤਾਂ ਸੰਸਾਰੀ ਬੰਦੇ ਲੈ ਲੈ ਭੁੱਲੀ ਜਾਂਦੇ ਨੇ ਤੇ ਕਹਿਣ ਲੱਗੇ ਗੁਰੂ ਦਾ ਤਾਂ ਵੇਰਵਾ ਹੀ ਨਹੀਂ ਪਾਉਂਦੇ, ਸਾਰੇ ਮੈਂ ਮੈਂ ਕਰਦੇ ਨੇ ਕਿ ਮੈਂ ਕੀਤਾ, ਮੈਂ ਕਰ ਰਿਹਾ।
ਪਰ ਕਹਿਣ ਲੱਗੇ ਗੁਰੂ ਦਾ ਸਿੱਖ ਸਭ ਕੁਝ ਗੁਰੂ ਨੂੰ ਮੰਨਦਾ। ਕਲ ਕਲੇਸ਼ ਭੈ ਭਰਮ ਦੁਖ ਲਾਥਾ, ਕਹੋ ਨਾਨਕ ਮੇਰਾ ਗੁਰ ਸਮਰਾਥਾ। ਕਹਿਣ ਲੱਗੇ ਮੇਰੇ ਗੁਰੂ ਨੇ ਕਿਰਪਾ ਕਰਤੀ, ਮੇਰੇ ਸਾਰੇ ਕਲੇਸ਼ ਖਤਮ ਹੋ ਗਏ ਨੇ, ਮੇਰੇ ਅੰਦਰੋਂ ਭੈ ਖਤਮ ਹੋ ਗਿਆ, ਡਰ ਖਤਮ ਹੋ ਗਿਆ, ਦੁੱਖ ਖਤਮ ਹੋ ਗਏ ਨੇ, ਕਿਉਂਕਿ ਇਹਨਾਂ ਨੂੰ ਖਤਮ ਕਰਨ ਵਾਲਾ ਮੇਰਾ ਗੁਰੂ ਹੀ ਸਮਰੱਥ ਹੈ, ਹੋਰ ਕੋਈ ਇੰਨਾ ਸਮਰੱਥ ਨਹੀਂ, ਇਹ ਨਹੀਂ ਕਰ ਸਕਦਾ। ਜੋ ਮੇਰੇ ਗੁਰੂ ਨੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਸੰਸਾਰੀ ਜੰਜਾਲਾਂ ਚੋਂ ਕੱਢ ਕੇ ਨਾਮ ਦੀ ਬੰਦਗੀ ਦੀ ਤੰਦਰੁਸਤੀ ਦੀ ਦਾਤ ਬਖਸ਼ੀ ਹੈ ਤੇ ਏਡੇ ਵੱਡੇ ਪੰਥ ਦੇ ਵਿੱਚ ਮੈਨੂੰ ਸੇਵਾ ਦਿੱਤੀ ਹੈ। ਇਸ ਕਰਕੇ ਗੁਰੂ ਜੀ ਕਿਰਪਾ ਕਰਨ ਕਿ ਆਪਾਂ ਵੀ ਐਸੇ ਗੁਰੂ ਸਮਰੱਥ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣਾ ਜਨਮ ਸਵਾਰੀਏ, ਤਾਂ ਕਿ ਅਸੀਂ ਵੀ ਆਪਣਾ ਮਨੁੱਖਾ ਦੇਹੀ ਨੂੰ ਸਫਲ ਕਰਕੇ ਗੁਰੂ ਦੀ ਇਸ ਬਖਸ਼ਿਸ਼ ਨੂੰ ਦੇ ਪਾਤਰ ਬਣੀਏ ਤੇ ਆਪਣੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।